ਵੀਡੀਓ ਤਾਂ ਚੱਲ।
ਆਹ ਕੀ ਕਰੀ ਜਾਨਾ?
ਇਹ ਵੀ ਕਰਦੇ ਆਂ ਜੁਗਾੜ, ਜੱਟਾਂ ਦੇ ਬਥੇਰੇ ਘਾਲੇ ਮਾਲੇ ਨੇ, ਪੁੱਛ ਨਾ ਯਾਰ।
ਕੀ ਘਾਲੇ ਮਾਲੇ?
ਕੀ ਕਰੀ ਜਾਨਾ ਤੂੰ? ਵੀਡੀਓ ਬਣਾਈ ਜਾਨਾ?
ਹਾਂ।
ਤੂੰ ਨਾ ਕਿਸੇ ਪਾਸੇ ਖੜੀਂ। ਆ ਜਾ ਫਿਰ ਤੈਨੂੰ ਦਿਖਾਉਣਾ ਮੈਂ, ਵੀਡੀਓ ਬਣਾਈ ਲੈ ਹੁਣ, ਚਲਾ ਦੇ, ਚੱਲੀ ਜਾਣ ਦੇ।
ਚੱਲੀ ਜਾਂਦੀ ਆ ਵੀਡੀਓ ਤਾਂ, ਦਿਖਾ।
ਚੱਲੀ ਜਾਂਦੀ ਆ?
ਹਾਂ।
ਵਧੀਆ ਚੱਲਦੀ ਆ?
ਹਾਂ ਹਾਂ, ਵੀਡੀਓ ਚੱਲ।
ਲੈ ਫਿਰ ਹੁਣ ਜੇ ਵੀਡੀਓ ਬਣਾਉਣ ਲੱਗ ਗਿਆ ਨਾ, ਪੂਰੀ ਵਧੀਆ ਬਣਾਈਂ।
ਠੀਕ ਹੈ।
ਇਹ ਜੁਗਾੜ ਤੈਨੂੰ ਦਿਖਾਉਣਾ ਮੈਂ।
ਹਾਂ।
ਜੁਗਾੜ ਤਾਂ ਉਹ ਆ ਯਾਰ, ਇਹਦਾ ਬੱਗਾ ਭੈਣ ਦਾ ਨਾ, ਆਹ ਪਾਣੀ ਦਾ ਔਖਾ ਸੀ ਇਹਨੂੰ, ਆਹ ਵਾਹਣ ਨੂੰ।
ਅੱਛਾ।
ਪਾਣੀ ਪੂਣੀ ਦਾ ਯਾਰ ਔਖਾ ਸੀ ਇੱਥੇ। ਫਿਰ ਪਹਿਲਾਂ ਆਹ ਲੱਗਿਆ ਸਿੱਧਾ ਹੀ।
ਠੀਕ ਹੈ।
ਉਧਰੋਂ ਪਾਣੀ ਲਿਆਉਣਾ ਮੈਂ ਟਿਊਬ ਲਾ ਕੇ।
ਹਾਂ।
ਇਹ ਕਬਾੜੀਆਂ ਦੇ ਪਿਆ ਸੀ, ਆਹ ਚੱਕ ਲਿਆ ਮੈਂ।
ਅੱਛਾ।
ਗੇਟ ਵਾਲਾ ਇਹ, ਇਹ ਖਾਕੀ ਰੰਗ ਦਾ।
ਵਾਲਾ ਮੈਨੂੰ ਪਤਾ।
ਉੱਤੇ ਮੈਂ ਲੀਲਾ ਰੰਗ ਕਰਤਾ, ਊਂ ਤਾਂ ਖਾਕੀ ਜਿਹਾ ਨਹੀਂ ਹੁੰਦਾ ਉਹ।
ਰੰਗ ਕਰਤਾ ਤੈਂ।
ਉਹ ਜੁਗਾੜ ਆ ਇਹ। ਊਂ ਇਹ ਮੈਨੂੰ ਵਾਲਾ ਜੇ ਆਪਾਂ ਊਂ ਲੈਣਾ ਹੋਵੇ ਨਵਾਂ ਹੈਗਾ ਇਹ 1100 ਦਾ।
ਅੱਛਾ।
1000 ਕੁ ਦਾ, ਚੱਲ 1000 ਕੁ ਦਾ ਹੈਗਾ।
ਦਾ ਮੰਨ।
3 ਇੰਚੀ।
ਹਾਂ ਹਾਂ।
ਜਿਹੜਾ 4 ਇੰਚੀ ਹੈ ਉਹ 1200 ਦਾ, 1200-1300 ਦਾ ਹੈਗਾ। ਕਬਾੜੀ ਦੇ ਪਿਆ ਸੀ, ਇਹ ਡੰਡੀ ਟੁੱਟ ਗਈ ਹੋਈ ਯਾਰ, ਆਹ ਜਿਹੜਾ ਕੋਈ ਵੇਚ ਕੇ ਗਿਆ, ਆਹ ਡੰਡੀਆਂ ਟੁੱਟੀਆਂ ਹੋਈਆਂ ਸੀਗੀਆਂ ਦੋਨੇ।
ਹਾਂ, ਡੰਡੀਆਂ ਟੁੱਟ ਟੁੱਟ ਜਾਂਦੀਆਂ ਨੇ, ਅਗਲਾ ਸਿੱਟ ਜਾਂਦਾ।
ਧੁੱਪ ਖਾਏ, ਧੁੱਪੇ ਧੁੱਪੇ ਲੱਗਿਆ ਹੋਊ ਕਿਸੇ ਦੇ ਇਹ। ਅਗਲਾ ਸਿੱਟ ਦਿੰਦਾ।
ਹਾਂ, ਆ ਬਸ ਆਹ ਘੁੰਮਦਾ ਨਹੀਂ।
ਕਬਾੜ 'ਚ ਪਿਆ ਸੀ, ਮੈਂ ਨਵਾਂ ਦੇਖ ਲਿਆ, ਮੈਂ ਕਿਹਾ ਚੱਲ ਨਵਾਂ ਪਿਆ।
ਹਾਂ।
ਉਹ ਕਬਾੜੀ ਵੀ ਹੈਰਾਨ, ਕਹਿੰਦਾ ਤੂੰ ਕਰੇਂਗਾ ਕੀ ਇਹਦਾ, ਕਹਿੰਦਾ ਡੰਡੀ ਤਾਂ ਹੈ ਨਹੀਂ।
ਹਾਂ।
ਮੈਂ ਕਿਹਾ ਡੰਡੀਆਂ ਡੁੰਡੀਆਂ ਸਭ ਲਾ ਲਾਂਗੇ।
ਹਾਂ।
ਮੈਂ ਤੂੰ ਕੇਰਾਂ ਮੈਨੂੰ ਗੇਟ ਵਾਲ ਦੇ, ਕਿੰਨੇ ਦੇਣਾ? ਕਹਿੰਦਾ ਲੈ ਜਾ 250-300 ਦਾ। ਮੈਂ 250 ਦਾ ਲਿਆਇਆ। ਲਿਆ ਕੇ ਤੇ ਲਾਤਾ ਘਰੇ ਬਣਾ ਕੇ ਮੈਂ ਚਿਮਟਾ। ਚਿਮਟਾ ਇਹ।
ਹਾਂ।
ਚਿਮਟਾ ਬਣਾ ਕੇ ਇਹਦੇ ਉੱਤੇ ਚੜ੍ਹਦਾ ਕਰਤਾ ਇਹ।
ਠੀਕ ਹੈ।
ਐਂ ਚੜ੍ਹਦਾ ਕਰਤਾ, ਡੰਡੀ ਬਣ ਗਈ।
ਡੰਡੀ ਬਣ ਗਈ ਯਾਰ।
ਹਾਂ।
ਪੂਰਾ।
ਨਾ ਤਾਂ ਇਹ ਕਰੰਟ ਮਾਰੇ।
ਹਾਂ।
ਕਰੰਟ ਵੀ ਤਾਂ ਮਾਰੂ ਜੇ ਥੱਲੇ ਲੋਹਾ ਹੋਊ।
ਹਾਂ, ਰਬੜ ਆ ਗਈ ਨਾ।
ਰਬੜ ਆ ਗਈ।
ਰਬੜ ਆ ਗਈ। ਆਹ ਦੇਖ ਲੈ, ਐਂ ਬਣਾਤਾ ਇਹਨੇ ਬਾਈ ਨੇ ਜੁਗਾੜ, ਦੇਖੋ। ਘੈਂਟ ਆ ਯਾਰ, ਸਿਰੇ ਹੀ ਗੱਲਬਾਤ ਆ।
ਹਾਂ, ਇਹ ਛੋਟੇ ਤੇ ਵੀ ਲੱਗ ਜਾਂਦਾ ਇਹ, ਜਿਹੜਾ ਛੋਟਾ ਗੇਟ ਵਾਲਾ ਹੁੰਦਾ।
ਹੁੰਦੇ ਨੇ ਜਿਹੜੇ ਟੂਟੀਆਂ ਤੇ।
ਹਾਂ।
ਹਾਂ ਹਾਂ।
ਉਹਤੇ ਵੀ ਲੱਗ ਜਾਂਦਾ ਇਹ।
ਆ ਉਹ ਤੇ ਵੀ, ਉਹ ਤੇ ਛੋਟੀ ਬਣ ਜਾਂਦੀ ਹੋਊ।
ਉਹਤੇ ਏਡੀ ਕੁ ਬਣ ਜਾਂਦੀ ਆ ਬੈਲਟ ਨਾਲ। ਤਾਂ ਕਰਕੇ ਲੈ ਵੀ ਹੁਣ ਜੇ ਵੀਡੀਓ ਚੱਲਦੀ ਹੈ, ਵੀਡੀਓ ਤੁਹਾਨੂੰ ਮੈਂ ਦੱਸ ਹੀ ਦਿੰਨਾ।
ਹਾਂ।
ਕੁਛ ਨਹੀਂ, ਸਿਰਫ ਨਾਰਮਲ ਜਿਹੀ ਚਾਦਰ ਆ ਆਹ। ਚਾਦਰ ਹੀ ਆ ਇਹ।
ਹਾਂ ਹਾਂ, ਚਾਦਰ।
ਹਾਂ, ਇਹ 1.5 ਕੁ ਇੰਚੀ ਕੱਟ ਕੇ ਮੈਂ ਚਿਮਟਾ ਜਿਹਾ ਬਣਾ ਲਿਆ, ਉੱਤੋਂ ਇਹ ਢੱਕਤੀ ਵੀ ਪਾਣੀ ਪੂਣੀ ਨਾ ਪਵੇ ਵਿੱਚ।
ਪਾਣੀ ਪਵੇ ਨਾ।
ਹਾਂ, ਜੇ ਪਾਣੀ ਪਊ ਹਰ ਨਟ ਜਰ ਜਾਂਦੇ ਨੇ, ਫਿਰ ਖੁੱਲਦੇ ਨਹੀਂ।
ਹਾਂ।
ਦੋ ਸੱਲ ਮਾਰ ਕੇ।
ਹਾਂ।
ਜਦੋਂ ਇਹਦੇ ਉੱਤੇ ਚਾੜ੍ਹਤਾ ਇਹ, ਬਸ ਆਹ ਨਟ ਮਾੜੇ ਜਿਹੇ।
ਇਹ ਤਾਂ ਚੱਲ ਠੀਕ ਆ। ਇੱਕ ਆਹ ਜੁਗਾੜ ਕੀ ਕਰਿਆ ਤੈਂ? ਆਹ ਵਿੱਚ ਪੱਤੀਆਂ ਕਿਉਂ ਲਾਈਆਂ ਨੇ?
ਉਹ ਪੱਤੀਆਂ ਤਾਂ ਮੈਂ ਐਂ ਲਾਈਆਂ ਨੇ, ਕਈ ਵਾਰੀ ਕਿਸੇ ਨੇ ਨਟ ਨਾ ਪਾਉਣੇ ਹੋਣ।
ਹਾਂ। ਠੀਕ ਆ।
ਆਹ ਨਟਾਂ ਦੀ ਵੀ ਲੋੜ ਨਹੀਂ, ਕੱਲੀਆਂ ਪੱਤੀਆਂ ਕੰਮ।
ਪੱਤੀਆਂ ਹੀ ਖੜਾ ਲੈਣੀਆਂ, ਸਮਝ ਗਿਆ। ਠੀਕ ਆ, ਠੀਕ ਆ, ਐਂ ਚੜ੍ਹ ਜਾਂਦਾ।
ਬਸ ਆਹ ਹੁਣ ਇਹਦੇ ਨਟ ਢਿੱਲੇ ਆ।
ਹਾਂ।
ਆਹ ਨਟ ਢਿੱਲੇ ਆ ਨਾ, ਬਸ ਇਹ ਪੱਤੀਆਂ ਸਹਾਰੇ ਦੀ ਕੰਮ ਕਰਦਾ।
ਘੁੰਮਦਾ ਵੀ ਐਂ ਪੂਰਾ ਵਧੀਆ ਹੈਗਾ।
ਇੱਕ ਗੱਲ ਹੋਰ ਵੀ ਹੈ।
ਹਾਂ।
ਇੱਕ ਦਿਨ ਇੱਥੇ ਕੋਈ ਮੋਟਰ ਚੱਲਦੀ ਛੱਡ ਗਿਆ।
ਹਾਂ।
ਇਹਨੂੰ ਲਾਹ ਕੇ ਘਰੇ ਲੈ ਜਾਂਦੇ ਆ।
ਆਹੋ, ਵੀ ਕੋਈ ਘੁਮਾ ਵੀ ਨਾ ਸਕੇ।
ਯਾਰ ਡੂੜ ਲਾ ਕੇ ਖੜਾ ਰਹੇ ਕੱਲਾ।
ਹਾਂ, ਇਹ ਵੀ ਲੋਟ ਆ।
ਇਹਨੂੰ ਘਰੇ ਲਾਹ ਕੇ ਲੈ ਜਾਂਦੇ ਆ, ਪਾਣੀ ਉਹ ਤੇ ਸਿੱਧਾ ਟਿੱਬੇ ਤੇ ਜਾਂਦਾ ਫਿਰ।
ਆਹੋ, ਵੀ ਅਗਲਾ ਇਧਰੋਂ ਵੈਬਤ ਵੀ ਨਾ ਕਰੇ।
ਹਾਂ।
ਠੀਕ ਆ, ਇਹ ਵੀ ਜੁਗਾੜ ਲੋਟ ਆ।
ਆ ਕੇ ਇੱਥੇ ਕੱਖਾਂ 'ਚ ਪਾਣੀ ਪੈ ਗਿਆ ਸੀ, ਕੱਖਾਂ ਨੂੰ ਤਾਂ ਹੋਣਾ ਕੀ ਆ।
ਹਾਂ ਹਾਂ।
ਤੇ ਵੱਢਣੇ ਔਖੇ ਹੁੰਦੇ ਨੇ ਪਾਣੀ 'ਚ ਯਾਰ ਕੱਖ।
ਹਾਂ,
ਇਹ ਤਾਂ ਕਰਕੇ ਮੈਂ ਜੁਗਾੜ ਆਹ ਲਾਇਆ, ਮੈਂ ਕਿਹਾ ਡੰਡੀ ਤਾਂ ਹੁਣ ਟੁੱਟ ਗਈ।
ਟੁੱਟ ਗਈ।
ਇਹ ਸਿੱਟਿਆ ਕਿਸੇ ਨੇ ਸੀ ਡੰਡੀ ਟੁੱਟਣ ਕਰਕੇ।
ਹਾਂ, ਡੰਡੀ ਟੁੱਟਣ ਕਰਕੇ ਅਗਲਾ ਕਹਿੰਦਾ ਇਹ ਕੰਮ ਘੁੰਮਦਾ ਤਾਂ ਹੈ ਨਹੀਂ, ਵੀ ਇਹਨੂੰ ਸੱਟ ਨਵਾਂ ਲਾਓ।
ਸਿੱਟੋ, ਇਹ 'ਚ ਪਾ ਕੇ ਸਰੋਂ ਦਾ ਤੇਲ ਪਾਇਆ ਇਹ 'ਚ, ਇਹ ਚੱਲਦਾ ਊਰੀ ਵਾਂਗੂ। ਹੁਣ ਇਹਨੂੰ ਲਾਹ ਕੇ ਘਰੇ ਲੈ ਜਾਂਦੇ।
ਚਲ ਇਹ ਵੀ ਲੋਟ ਆ ਜੁਗਾੜ। ਤੇ ਵੀ ਮਿੱਤਰੋ, ਜੁਗਾੜ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਕਰੋ ਸ਼ੇਅਰ ਦੱਬ ਕੇ, ਤਾਂ ਕਿ ਕਿਸੇ ਦਾ ਵੀ ਭਲਾ ਹੋ ਜੇ, ਨਹੀਂ ਤਾਂ ਹਾਂ।
ਇਹ ਕੰਮ ਵੀ ਹੋਰ ਵੀ ਦੇਖ। ਜਿਹੜੀ ਰਬੜ ਦੀ ਡੰਡੀ ਹੁੰਦੀ ਆ, ਉਹਦਾ ਮੰਨ ਕੇ ਚੱਲ ਵੀ ਇੰਨੀ ਕੁ ਕੰਮ ਕਰਦੀ ਆ, ਇੰਨੀ ਕੁ।
ਹਾਂ। ਹਾਂ, ਹਾਂ, ਹਾਂ।
ਇੱਥੇ ਕੰਮ ਕਰਦੀ ਨਾ।
ਹਾਂ।
ਇਹਦੇ ਨਾਲ ਲੌਕ ਜਿਹੜਾ ਆਹ ਲੌਕ ਹੁੰਦੇ ਨੇ ਆਹ।
ਆਹ ਲੌਕ, ਹਾਂ।
ਇਹ ਵੱਢ ਤੇ ਗ੍ਰਾਈਂਡਰ ਨਾਲ
ਇੱਥੇ ਲੱਗ ਜਾਂਦੇ ਨੇ, ਇਹ ਜਾ ਕੇ ਖੜ ਜਾਂਦੇ।
ਇਹ ਇੱਥੇ ਜੋ ਲੱਗ ਜਾਂਦੇ ਨੇ, ਗੇਟ ਟੁੱਟ ਜਾਂਦਾ।
ਘੁੰਮਦੀ ਨਹੀਂ, ਹਾਂ, ਗੇਟ ਵਾਲ ਆਹ ਟੁੱਟ ਜਾਂਦੀ ਉੱਪਰੋਂ।
ਅਣਜਾਣ ਬੰਦੇ ਨੂੰ ਤੋੜ ਦਿੰਦਾ। ਉਹ ਤਾਂ ਹੀ ਟੁੱਟਦੀ ਆ ਡੰਡੀ।
ਹਾਂ ਹਾਂ, ਉਹ ਜਦੋਂ ਇਹ ਚ ਜਾ ਕੇ ਜ਼ਿਆਦਾ ਘੁਮਾ ਦਿੰਦਾ।
ਹਾਂ, ਕਈ ਵਾਰੀ ਅਗਲਾ ਪੁੱਠਾ ਗੇੜਾ ਦੇਈ ਜਾਵੇ। ਹੁਣ ਆਹ ਗ੍ਰਾਈਂਡਰ ਨਾਲ ਜਿਹੜੇ ਆਹ ਲੌਕ ਨੇ ਘਸਾ ਤੇ, ਹੁਣ ਇਹਨੂੰ ਚਾਹੇ ਐਂ ਗੇੜਾ ਦੇ ਦੇ, ਚਾਹੇ ਐਂ ਗੇੜਾ ਦੇ, ਗੇੜਾ ਨੂੰ ਦੋਨੇ ਪਾਸੇ ਨੂੰ ਆਉਂਦਾ।
ਹਾਂ। ਐਂ ਗੇੜਾ। ਠੀਕ ਹੈ।
ਹੁਣ ਤਾਂ ਲਾਈਟ ਗਈ ਹੋਈ, ਇਹਨੂੰ ਦਿਖਾਣਾ ਚੱਲਦਾ।
ਠੀਕ ਹੈ। ਤੇ ਵੀ ਅੱਜ ਤੋਂ ਬਾਅਦ ਤੁਸੀਂ ਇਹ ਗੇਟ ਵਾਲ ਸਿੱਟਿਓ ਨਾ, ਆਹ ਜੁਗਾੜ ਲਾ ਕੇ ਆਪਦਾ, ਜੇ ਕਿਸੇ ਦੇ ਡੰਡੀਆਂ ਟੁੱਟ ਜਾਣ ਤਾਂ ਗੇਟ ਵਾਲ ਤੁਸੀਂ ਚਾਲੂ ਕਰ ਸਕਦੇ ਹੋ।
ਪੂਰਾ ਵਧੀਆ ਯਾਰ।
ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿਹੋ ਜਿਹੀ ਲੱਗੀ ਵੀਡੀਓ ਆਪਣੀ।
ਵਧੀਆ ਬਣ ਗਈ ਵੀਡੀਓ, ਬਣਾ ਦੀ।
ਵਧੀਆ ਵਧੀਆ ਬਣ ਗਈ ਪੂਰੀ। ਲੈ ਦਿਖਾ ਦੇਣਾ।
ਮੇਰਾ ਮੂੰਹ ਵੀ ਦਿਖਾ ਦੇ।
ਲੈ ਲੈ, ਤੈਨੂੰ ਜਮਾਂ ਗੇਟ ਵਾਲ ਵੀ ਦਿਖਾਤਾ ਜਮਾਂ, ਲੈ ਦਰਸ਼ਕਾਂ ਨੂੰ, ਆਪਣੇ ਮਿੱਤਰਾਂ ਨੂੰ।
ਮੇਰਾ ਮੂੰਹ ਹੋਣਾ ਚਾਹੀਦਾ।